ਇਤਿਹਾਸ ਨੂੰ ਦਰਸਾਉਂਦੀ ਹੋਈ ਪੰਜਾਬੀ ਫਿਲਮ ਰਜਨੀ ਦੀ ਜਾਰੀ ਹੋਣ ਜਾ ਰਹੀ ਹੈ, ਜੋ ਉਸ ਵਿੱਚ 2 ਦਿਨ ਬਾਕੀ ਰਹਿ ਗਏ ਹਨ। ਔਰ ਇਸ ਸੰਬੰਧੀ ਅੱਜ ਇਤਿਹਾਸਿਕ ਗੁਰਦੁਆਰਾ ਸਾਹਿਬ, ਜੋ ਜ਼ਿਲ੍ਹਾ ਤਰਨਤਾਰਨ ਪੱਟੀ ਸ਼ਹਿਰ ਵਿੱਚ ਮੌਜੂਦ ਹੈ, Bibi Rajni ਦੇ ਗੁਰਦੁਆਰੇ ਵਿੱਚ ਫਿਲਮ ਦੀ ਪ੍ਰਮੋਸ਼ਨ ਲਈ ਇੱਥੇ ਟੀਮ ਦੇ ਸਾਰੇ ਕੁਝ ਆਪਣਾ ਕਲਾਕਾਰ ਪਹੁੰਚੇ ਹਨ ਔਰ ਉਹਨਾਂ ਵੱਲੋਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਕੀ ਇਸ ਸੰਬੰਧੀ ਕੀ ਉਹ ਅੱਗੇ ਮੰਗ ਕਰਦੇ ਆ ਔਰ ਕਿਵੇਂ ਦਾ ਉਹਨਾਂ ਨੇ ਉਤਸ਼ਾਹ ਪਾਇਆ ਜਾ ਰਿਹਾ ਲੋਕਾਂ ਵਿੱਚ ਵੀ ਔਰ ਉਹ ਕੀ ਅਪੀਲ ਕਰਨੀ ਚਾਹੁੰਦੇ ਹਨ। ਸਭ ਤੋਂ ਪਹਿਲਾਂ ਜਗਬਾਣੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ।
ਹਾਂਜੀ, thank you.
ਹਾਂਜੀ। Gurpreet ਜੀ, ਮੈਮ, ਤੁਸੀਂ ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਜੀ, ਜਿਹੜੀ ਫਿਲਮ ਦੀ ਤੁਹਾਡੀ ਅੱਗੇ ਹੋਣ ਜਾ ਰਹੀ ਹੈ, ਰਿਲੀਜ਼ ਹੋ ਰਹੀ ਹੈ, ਉਹਦੇ ਵਿੱਚ ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਜੀ?
ਹਾਂਜੀ, ਮੈਨੂੰ ਇਹ ਲੱਗਦਾ ਕਿ ਜਿੱਥੇ ਵੱਖ-ਵੱਖ ਵਿਸ਼ਿਆਂ ਤੇ ਫਿਲਮਾਂ ਬਣਦੀਆਂ, ਹਰ ਸਬਜੈਕਟ ਤੇ ਫਿਲਮ ਬਣਨੀ ਚਾਹੀਦੀ ਹੈ। ਜਿਵੇਂ ਗੁਰਬਾਣੀ 'ਚ ਵੀ ਲਿਖਿਆ, ਹੱਸਣ ਖੇਡਣ ਮਨ ਕਾ ਚਾਓ। ਸਾਡੀਆਂ ਕਮੇਡੀ ਫਿਲਮਾਂ ਨੇ ਜਾਂ ਹੋਰ ਤਰੀਕੇ ਨਾਲ ਉਹ ਹੱਸਣ ਦੀਆਂ ਫਿਲਮਾਂ ਨੇ, ਹੋਰ ਤਰੀਕੇ ਨਾਲ ਫਿਲਮਾਂ ਬਣਦੀਆਂ, ਹੋਰ ਤਰੀਕੇ ਨਾਲ ਮੈਸੇਜ ਆਉਂਦੇ ਨੇ ਫਿਲਮਾਂ ਦੇ। ਤੇ ਅਸੀਂ Bibi Rajni ਦੀ ਟੀਮ ਅੱਜ ਪੱਟੀ ਦੇ ਵਿੱਚ ਆਏ ਆਂਗੇ। ਇੱਥੇ ਗੁਰਦੁਆਰਾ ਸਾਹਿਬ ਹੈ Bibi Rajni ਦੇ ਨਾਂ ਤੇ, ਤੇ ਇੱਕ ਸਕੂਲ ਹੈ Bibi Rajni ਦੇ ਨਾਂ ਤੇ। ਤੇ ਸਾਨੂੰ ਇਹ ਲੱਗਦਾ ਕਿ Bibi Rajni ਦੀਆਂ ਸਾਖੀਆਂ ਅਸੀਂ ਛੋਟੇ ਹੁੰਦੇ ਅਸੀਂ ਤਾਂ ਸੁਣਦੇ ਰਹੇ ਹਾਂ, ਕਿਉਂਕਿ ਸਮਾਂ ਬਦਲ ਗਿਆ। ਬੱਚਿਆਂ ਕੋਲੇ ਅੱਜ ਕੱਲ੍ਹ ਮੋਬਾਈਲ ਯੁੱਗ ਦੇ ਵਿੱਚ ਇਹ ਟਾਈਮ ਹੀ ਨਹੀਂ ਕਿ ਉਹ ਆਪਣੇ ਪਰਿਵਾਰ 'ਚ ਬੈਠ ਸਕਣ, ਜਾਂ ਪਰਿਵਾਰ ਵੀ ਇੰਨਾ ਪਦਾਰਥਵਾਦੀ ਹੋ ਚੁੱਕਿਆ ਕਿ ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਕਿ ਅਸੀਂ ਆਪਦੇ ਬੱਚਿਆਂ ਨੂੰ ਕੋਈ ਕੁਛ ਸਾਖੀਆਂ ਸੁਣਾ ਸਕੀਏ। ਤਾਂ ਮੈਨੂੰ ਇਹ ਲੱਗਦਾ ਕਿ Bibi Rajni film ਜਿਹੜੀ ਬਣੀ ਹੈ, ਸਭ ਤੋਂ ਪਹਿਲਾਂ ਮੈਂ ਪ੍ਰੋਡਿਊਸਰ ਜੀ ਨੂੰ ਵਧਾਈ ਦਿੰਦੀ ਹਾਂ ਜਿਨ੍ਹਾਂ ਨੇ ਇਹੋ ਜਿਹੇ ਵਿਸ਼ੇ ਨੂੰ ਲੈ ਕੇ ਫਿਲਮ ਬਣਾਈ ਹੈ। ਬਾਕੀ ਜਿੰਨੇ ਸਾਡੇ ਦਰਸ਼ਕ ਨੇ, ਸਰੋਤੇ ਨੇ, ਕਈ ਵਾਰੀ ਕਹਿੰਦੇ ਰਹਿੰਦੇ ਨੇ ਕਿ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਦੇਖੋ, ਅੱਜ ਇਹ ਪਤਾ ਲੱਗਿਆ ਕਿ ਇੱਥੇ ਦੁਨੀ ਚੰਦ ਦਾ ਪਰਿਵਾਰ ਦੀ ਅਗਲੀ ਪੀੜ੍ਹੀ ਅਜੇ ਵੀ ਹੈ, ਤੇ ਅੱਜ ਜੇ ਉਹਨਾਂ ਨੂੰ ਮਿਲ ਸਕੇ ਤਾਂ ਅਸੀਂ ਜ਼ਰੂਰ ਮਿਲਾਂਗੇ। ਤੇ ਮੈਨੂੰ ਇਹ ਲੱਗਦਾ ਕਿ ਬੱਚੇ ਆ ਜਿਹੜੇ, ਉਹ ਸਭ ਤੋਂ ਪਹਿਲਾਂ ਘਰ ਤੋਂ ਸਿੱਖਦੇ ਆ, ਉਸ ਤੋਂ ਬਾਅਦ ਉਹ ਸਕੂਲ ਚੋਂ ਸਿੱਖਦੇ ਆ, ਤੇ ਉਸ ਤੋਂ ਬਾਅਦ ਉਹ ਆਲੇ ਦੁਆਲੇ ਆਪਣੇ ਸਮਾਜ ਚੋਂ ਸਿੱਖਦੇ ਨੇ। ਤੇ ਮੈਨੂੰ ਇਹ ਲੱਗਦਾ ਕਿ ਪਰਿਵਾਰ ਦੇ ਵਿੱਚੋਂ ਸਿੱਖਦੇ ਹੋਏ ਜਦੋਂ ਸਕੂਲਾਂ 'ਚ ਜਾਂਦੇ ਨੇ, ਉਹ ਆਪਣੇ ਅਧਿਆਪਕਾਂ ਤੋਂ ਵੱਧ ਸਿੱਖਦੇ ਆ। ਜਿੱਥੇ ਉਹ ਪੜ੍ਹਦੇ ਨੇ, ਉਸ ਤੋਂ ਬਾਅਦ ਉਹ ਦੇਖ ਕੇ ਜ਼ਿਆਦਾ ਸਿੱਖਦੇ ਨੇ। ਤੇ ਇਹ ਇੱਕ ਮੂਵੀ ਬਣੀ ਹੈ, ਇਹ ਆਡੀਓ ਦੇ ਨਾਲ ਨਾਲ ਜਦੋਂ ਅਸੀਂ ਵੀਡੀਓ ਦੇਖਦੇ ਹਾਂ ਤਾਂ ਸਾਡੇ ਮਨਾਂ ਤੇ ਚਿਰਾਂ ਤੱਕ ਇਹ ਛਾਪ ਛੱਡ ਜਾਂਦੀ ਹੈ। ਸੋ ਮੇਰੀ ਇਹੀ ਅਪੀਲ ਹੈ ਕਿ ਸਾਰੇ ਬੱਚੇ, ਭਾਵੇਂ ਉਹ ਸਕੂਲਾਂ ਦੇ ਬੱਚੇ ਹੋਣ, ਪਰਿਵਾਰ ਹੋਣ, ਦੋਸਤਾਂ ਮਿੱਤਰਾਂ ਦੇ ਨਾਲ, ਆਪਣੇ ਵੱਡਿਆਂ ਦੇ ਨਾਲ ਇਹ ਫਿਲਮ Bibi Rajni ਜ਼ਰੂਰ ਦੇਖਣ, ਤਾਂ ਕਿ ਅਸੀਂ Bibi Rajni ਦਾ ਕੀ ਜੀਵਨ ਸੀ, ਕਿਹੋ ਜਿਹੀ ਉਹਨਾਂ ਦੀ ਲਾਈਫ ਸੀ, ਉਹ ਦੇਖ ਸਕਣ ਤੇ ਸਮਾਜ ਦੇ ਵਿੱਚ ਬੱਚਿਆਂ ਨੂੰ ਕੁਛ ਸੇਧ ਮਿਲ ਸਕੇ।
ਇਹ ਮੈਮ ਸਿੱਖ ਇਤਿਹਾਸ ਨਾਲ ਬੜੀਆਂ ਵਧੀਆ ਵਧੀਆ ਗੱਲਾਂ ਦਰਸਾਉਂਦੀ ਹੈ ਫਿਲਮ ਵਿੱਚ, ਜੋ ਦੇਖ ਰਹੇ ਹਾਂ ਟ੍ਰੇਲਰ ਵਿੱਚ ਛੋਟੇ ਛੋਟੇ ਦਿਖਾਇਆ ਗਿਆ ਵਾ। ਇਸ ਸੰਬੰਧੀ SGPC ਜਿਹੜੀ ਆ, ਉਹਦੇ ਨੂੰ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਹੋ ਔਰ ਉਹਨਾਂ ਨੂੰ ਕੀ ਪਹਿਲ ਕਦਮੀ ਕਰਨੀ ਚਾਹੀਦੀ ਹੈ ਇਸ ਫਿਲਮ ਨੂੰ ਲੈ ਕੇ?
ਨਾ, ਮੈਨੂੰ ਇਹ ਲੱਗਦਾ ਕਿ ਜਿੱਥੇ ਜਿਵੇਂ ਬਾਕੀ ਲੋਕ ਦੇਖ ਰਹੇ ਹੈ ਤੇ ਉਹ ਸਾਡੇ ਅਗਵਾਈ ਕਰਦੇ ਨੇ, ਸਾਡੇ ਗਾਈਡ ਨੇ ਉਹ, ਕਿਉਂਕਿ ਉਹਨਾਂ ਕੋਲੋਂ ਇੰਨਾ ਲਿਟਰੇਚਰ ਜਾਂਦਾ ਤੇ ਉਹਨਾਂ ਨੂੰ ਵੀ ਇਹ ਫਿਲਮ ਮੈਨੂੰ ਐਂ ਲੱਗਦਾ ਕਿ ਦਿਖਾਉਣੀ ਚਾਹੀਦੀ, ਆਪ ਵੀ ਦੇਖਣੀ ਚਾਹੀਦੀ ਹੈ।
ਮੈਂ ਇਹੀ ਮੰਗ ਕਰਦੀ ਹਾਂ।
ਤੁਹਾਡੇ ਵੱਲੋਂ ਜਿਹੜੀ ਫਿਲਮ ਵਿੱਚ ਰੋਲ ਅਦਾ ਕੀਤਾ ਗਿਆ, ਉਹਦੇ ਸੰਬੰਧੀ ਕੁਝ ਕੋਈ ਯਾਦਗਾਰੀ ਕੋਈ ਪਲ ਜਿਹੜਾ ਸਾਰੀ ਉਮਰ ਵਾਸਤੇ ਯਾਦ ਰਵੇ, ਕੋਈ ਐਵੇਂ ਦੀ ਕੋਈ ਚੀਜ਼?
ਦੇਖੋ, ਪਹਿਲੀ ਗੱਲ ਤਾਂ ਮੈਨੂੰ ਇਹ ਲੱਗਦਾ ਕਿ ਮੈਂ ਬੜੀ ਵਡਭਾਗੀ ਆ ਕਿ Bibi Rajni ਫਿਲਮ ਦਾ ਮੈਂ ਹਿੱਸਾ ਤੇ ਬਾਕੀ ਹਰ ਜਿਹੜਾ ਕਰੈਕਟਰ ਹੁੰਦਾ ਆਰਟਿਸਟ ਦਾ ਆਪਣਾ ਬੱਚਾ ਹੁੰਦਾ, ਉਹ ਸਾਰੇ ਕਰੈਕਟਰਾਂ ਨੂੰ ਪਿਆਰ ਕਰਦਾ ਹੁੰਦਾ। ਤੇ ਇਹਦੇ ਵਿੱਚ ਮੇਰਾ ਇੱਕ ਇਦਾਂ ਦਾ ਕਰੈਕਟਰ ਹੈ ਜਿਹੜੀ ਖਬਰੀ ਹੁੰਦੀ ਆ ਉਹ ਮਹਿਲ ਦੇ ਵਿੱਚ। ਤੇ ਮੈਨੂੰ ਇਹ ਲੱਗਦਾ ਕਿ ਠੀਕ ਹੈ, ਜਿੱਥੇ ਅਸੀਂ ਇਹ ਕਹਿੰਦੇ ਹਾਂ ਕਿ ਪੋਜ਼ਿਟਿਵਿਟੀ ਹੈ, ਉੱਥੇ ਨੈਗੇਟਿਵਿਟੀ ਜ਼ਰੂਰ ਹੁੰਦੀ ਹੈ, ਪਰ ਐਂਡ ਦੇ ਉੱਤੇ ਜਦੋਂ ਇਹ ਲੱਗਦਾ ਕਿ ਬੱਚੇ ਇਹਦੇ ਚੋਂ ਸਿੱਖਣਗੇ ਕਿ ਕੀ ਗਲਤ ਹੈ ਤੇ ਕੀ ਠੀਕ ਹੈ, ਲੋਕ ਵੀ ਸਿੱਖਣਗੇ, ਕਿਉਂਕਿ ਇਕੱਲੇ ਬੱਚੇ ਨਹੀਂ ਗਲਤੀਆਂ ਕਰਦੇ, ਬੱਚੇ ਤਾਂ ਕੋਰੀ ਸਲੇਟ ਨੇ, ਵੱਡੇ ਅਸੀਂ ਜ਼ਿਆਦਾ ਗਲਤੀਆਂ ਕਰਦੇ ਹਾਂ ਕਿ ਅਸੀਂ ਪੜ੍ਹੀ ਵੀ ਜਾਂਦੇ ਹਾਂ ਸਾਰਾ ਕੁਝ, ਅਸੀਂ ਲਾਗੂ ਨਹੀਂ ਕਰਦੇ। ਮੈਨੂੰ ਇਹ ਲੱਗਦਾ ਕਿ ਉਸ ਗੱਲ ਤੋਂ ਸਿੱਖਣਾ ਬਣਦਾ ਕਿ ਜੇ ਕੋਈ ਬੰਦਾ ਗਲਤ ਕੰਮ ਕਰਦਾ, ਉਹਦੀ ਸਜ਼ਾ ਫਿਰ ਕੀ ਹੁੰਦੀ ਹੈ। ਤੇ ਮੈਨੂੰ ਇਹ ਲੱਗਦਾ, ਜਿੱਥੇ ਇਹ ਲੱਗਦਾ ਕਿ ਮੇਰਾ ਇਦਾਂ ਦਾ ਕਰੈਕਟਰ ਹੈ, ਉਹ ਇੱਕ ਪਾਤਰ ਹੈ, ਮੈਂ ਇੱਕ ਪਾਤਰ ਹੰਢਾਇਆ, ਨਾ ਕਿ ਉਹ ਗੁਰਪ੍ਰੀਤ ਕੌਰ ਭੰਗੂ ਹੈ, ਉਹ ਇੱਕ ਖਬਰੀ ਹੈ। ਤੇ ਉਸ ਤੋਂ ਬਾਅਦ ਜਿੰਨਾ ਉਹ ਮਹਿਸੂਸ ਕਰਦੀ ਹੈ, ਤਾਂ ਮੈਨੂੰ ਇਹ ਲੱਗਦਾ ਕਿ ਉਹ ਮੈਂ ਆਪਣੇ ਆਪ 'ਚ ਹੀ ਮਹਿਸੂਸ ਕਰ ਲਿਆ। ਤੇ ਮੈਨੂੰ ਲੱਗਦਾ ਕਿ ਸਮਾਜ ਦੇ ਵਿੱਚ ਜੇ ਕੋਈ ਬੰਦਾ ਗਲਤੀ ਕਰਦਾ, ਉਹਨੂੰ ਸੌਰੀ ਫੀਲ ਕਰਨ 'ਚ ਜਾਂ ਆਪਣੇ ਆਪ 'ਚ ਜ਼ਰੂਰੀ ਨਹੀਂ ਤੁਸੀਂ ਜ਼ਬਾਨ ਤੋਂ ਕਹਿੰਦੇ ਹੋ, ਉਹ ਆਪਦੇ ਅੰਦਰ ਧੁਰ ਤੱਕ ਉਹ ਗਲਤੀਆਂ ਮੁੜ ਕੇ ਨਾ ਕਰੇ, ਇਹ ਬਹੁਤ ਵੱਡੀ ਸਿੱਖਿਆ।
ਇਹ ਸਨ ਮੈਡਮ Gurpreet Bhangu ਜੀ ਔਰ ਸਾਡੇ ਨਾਲ ਮੌਜੂਦ ਨੇ pardeep cheema ਜੀ, ਜਿਨ੍ਹਾਂ ਵੱਲੋਂ ਕਾਫੀ ਵਧੀਆ ਅਹਿਮ ਰੋਲ ਅਦਾ ਕੀਤਾ ਗਿਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਤੁਸੀਂ ਇਹਦੇ ਵਿੱਚ ਜਿਹੜਾ ਰੋਲ ਅਦਾ ਕੀਤਾ ਵਾ, ਉਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਔਰ ਤੁਹਾਨੂੰ ਕਿਵੇਂ ਲੱਗਾ ਫਿਲਮ ਵਿੱਚ ਇਹ ਰੋਲ ਅਦਾ ਕਰਕੇ?
ਪਹਿਲਾਂ ਤਾਂ ਤੁਹਾਡਾ thank you, ਤੁਸੀਂ ਆਏ ਇੱਥੇ, ਸਾਡਾ interview ਲਈ ਆਏ ਜਾਂ ਰਿਸੀਵ ਕਰਨ ਲਈ, ਬਹੁਤ ਵਧੀਆ ਲੱਗਿਆ। ਯਾਰ ਕਰੈਕਟਰ ਦੀ ਗੱਲ ਕਰਾਂ, ਕਰੈਕਟਰ ਤਾਂ ਦੇਖੋ ਇੱਕ ਇਤਿਹਾਸਿਕ ਕਹਾਣੀ ਆ, ਉਹਦੇ 'ਚ ਜਦੋਂ ਆਪਾਂ ਹਿੱਸਾ ਬਣਦੇ ਹਾਂ, ਇਹੀ ਸਭ ਤੋਂ ਪਹਿਲਾਂ ਵੱਡੀ ਚੀਜ਼ ਹੁੰਦੀ ਹੈ। ਬਾਕੀ ਜੋ ਇਹ ਕਰੈਕਟਰ ਆ, ਉਹ ਮੇਰੇ ਖਿਆਲ 'ਚ ਰਜਨੀ ਦੀ ਐਡੀ ਮਿਸਾਲ ਦਿੱਤੀ ਜਾਂਦੀ ਹੈ ਕਿ ਹਾਂ, ਉਹਦਾ ਐਡਾ ਤਿਆਗ ਸੀ, ਉਹਨੇ ਇੰਨੀਆਂ ਸੁੱਖ ਸਹੂਲਤਾਂ ਛੱਡ ਕੇ ਆਪਦੇ ਫਾਦਰ ਸਾਹਿਬ ਦੀ, ਹੈ ਨਾ, ਆਗਿਆ ਮੰਨੀ ਅਤੇ ਉਸ ਨੂੰ ਹੀ ਸੱਚ ਮੰਨ ਕੇ ਉਹ 'ਤੇ ਭਰੋਸਾ ਕਰਕੇ ਐਕਸੈਪਟ ਕੀਤਾ ਸਾਰੀ ਚੀਜ਼, ਅਤੇ ਉਹਦੀ ਜੋ ਜਰਨੀ ਸੀ ਉਹਦੇ 'ਚ ਹੀ ਮੇਰੀ ਨਾਲ ਜਰਨੀ ਰਹੀ ਆ। ਅਤੇ ਸ਼ਾਇਦ ਕਈ ਚੀਜ਼ਾਂ ਮੈਂ ਉਹਦਾ ਜੋ ਭਰੋਸਾ ਰੱਬ 'ਤੇ ਸੀ, ਮੈਂ ਖੁਦ ਮਹਿਸੂਸ ਕਰਦਾ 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 ਮੈਂ ਇੱਕ ਪੁਆਇੰਟ 'ਤੇ ਮੈਂ ਵੀ ਰੱਬ ਨੂੰ ਮੰਨਣ ਲੱਗ ਜਾਂਦਾ, ਮਤਲਬ ਜੋ ਮੇਰਾ ਕਰੈਕਟਰ ਆ। ਸੋ ਉਹ ਚੀਜ਼ਾਂ ਮੈਂ ਰੀਅਲ ਲਾਈਫ 'ਚ ਵੀ ਕਿਤੇ ਨਾ ਕਿਤੇ ਜੋੜ ਕੇ ਦੇਖਦਾ। ਜੇ ਮੈਂ ਪਰਸਨਲੀ ਮਹਿਸੂਸ ਕਰਾਂ ਤਾਂ ਉਹਨਾਂ ਨੇ ਮੈਂ ਕਈ ਚੀਜ਼ਾਂ ਦਾ ਫਰਕ ਪਾਇਆ ਮੇਰੀ ਲਾਈਫ 'ਚ, ਪਰਸਨਲੀ ਮੈਂ ਗੱਲ ਕਰਾਂ। ਸੋ ਮੈਨੂੰ ਬੜਾ ਚੰਗਾ ਲੱਗਿਆ, ਮੇਰੇ ਜੋ ਸਾਰੀ ਟੀਮ ਆ, ਕੋ ਐਕਟਰਸ ਨੇ, ਮੈਮ ਨੇ, ਸਾਰੇ, ਮਤਲਬ ਇਹਨਾਂ ਦਾ ਜੋ ਸਾਥ ਰਿਹਾ ਸਾਡੀ ਡਾਇਰੈਕਸ਼ਨ ਟੀਮ ਦਾ, ਬਹੁਤ ਵਧੀਆ ਲੱਗਿਆ।
ਸਰ, ਇਹਦੇ ਵਿੱਚ ਜਿਹੜਾ ਤੁਸੀਂ ਰੋਲ ਅਦਾ ਕਰ ਰਹੇ ਸੀਗੇ, ਉਹਦੇ ਵਿੱਚ ਉਸ ਰੋਲ ਤੋਂ ਬਾਅਦ ਤੁਹਾਡੀ ਲਾਈਫ 'ਚ ਕਿਵੇਂ, ਮਤਲਬ ਗੁਰੂ ਜੀ ਨੂੰ ਮੰਨਦਿਆਂ ਹੋਇਆਂ ਜਿਵੇਂ ਦੀ ਵਿਸ਼ਵਾਸ ਦਿਖਾਇਆ ਗਿਆ ਵਾ, ਉਹਦੇ ਵਿੱਚ ਤੁਹਾਡੇ 'ਚ ਕਿੰਨੀਆਂ ਕੁ ਚੇਂਜਸ ਆਈਆਂ ਉਹਦੇ ਵਿੱਚ?
ਚੇਂਜਸ ਮੈਨੂੰ ਇੱਦਾਂ ਲੱਗਦਾ ਜੋ ਰਜਨੀ ਦਾ ਉਹ ਆ ਨਾ ਟਰੈਵਲ, ਮੈਂ ਉਹੀ ਗੱਲ ਕਰ ਰਿਹਾ ਸੀ ਵੀ ਜੋ ਉਹਨੂੰ ਦੇਖ ਕੇ ਜੋ ਮੈਂ ਪ੍ਰਭਾਵਿਤ ਹੁੰਦਾ ਜੋ ਮੇਰਾ ਕਰੈਕਟਰ, ਉਸ ਚੀਜ਼ ਦਾ ਜ਼ਿਆਦਾ ਅਸਰ ਰਿਹਾ, ਕਿਉਂਕਿ ਜਿਵੇਂ ਜਿਵੇਂ ਉਹ ਬਿਲਕੁਲ ਵੀ ਉਹਦਾ ਮਨ ਨਹੀਂ ਡੋਲਦਾ ਇਸ ਚੀਜ਼ ਤੋਂ ਕਿ ਹਾਂ ਰੱਬ ਹੈ ਨਹੀਂ ਜਾਂ ਰੱਬ ਸਾਡਾ ਸਾਥ ਨਹੀਂ ਦਊਗਾ, ਨਹੀਂ, ਉਹ ਬਿਨਾਂ ਝਿਜਕੇ ਲੱਗੇ ਰਹਿੰਦੇ ਨੇ ਕਿ ਹਾਂ ਮੈਂ ਆਪਦੇ ਪਤੀ ਨੂੰ ਲੈ ਕੇ ਸਾਰੀ ਜਰਨੀ ਤੈਅ ਕਰਨੀ ਆ ਅਤੇ ਗੁਰੂ ਰਾਮਦਾਸ ਦੀ ਨਗਰੀ ਪਹੁੰਚਣਾ, ਮਤਲਬ ਇੱਕ ਟਾਈਮ 'ਤੇ ਜਾ ਕੇ ਉਹਨੂੰ ਜਦੋਂ ਲੱਗਦਾ, ਅਤੇ ਉਹ ਉਹਨਾਂ ਚੀਜ਼ਾਂ ਨੇ ਸ਼ਾਇਦ ਮੇਰਾ ਜੋ ਇੱਕ ਕੋਹੜੀ ਦਾ ਕਰੈਕਟਰ ਆ ਉਹ ਉਸ ਪਵਿੱਤਰ ਇੱਕ ਜਗ੍ਹਾ ਵੱਲ ਜਾਣ ਵੱਲ ਜੋ ਉਹਦੀ ਉਤਸੁਕਤਾ ਵੱਧਦੀ ਜਾਂਦੀ ਹੈ ਨਾ, ਉਹ ਜੋ ਚੇਂਜਸ ਨੇ ਉਹ ਮੇਰੇ ਖਿਆਲ 'ਚ ਸਕਰੀਨ 'ਤੇ ਬਹੁਤ ਸੋਹਣੇ ਲੱਗਣਗੇ।
ਉਹ ਬਿਆਨ ਨਹੀਂ ਕੀਤੀ ਜਾ ਸਕਦੀ।
ਹਾਂ
ਅਸੀਂ ਆਪਸ ਵਿੱਚ ਵੀ ਗੱਲਾਂ ਕਰਦੇ ਸੀ ਵੀ ਇਹੋ ਜਿਹੀਆਂ ਗੱਲਾਂ ਨੂੰ ਕਈ ਵਾਰੀ ਸ਼ਬਦ ਨਹੀਂ ਮਿਲਦੇ, ਇਹ ਮਹਿਸੂਸ ਹੀ ਕੀਤੀਆਂ ਜਾ ਸਕਦੀਆਂ।
ਹਾਂ ਹਾਂ
ਇਸੇ ਤਰੀਕੇ ਨਾਲ ਜਿਵੇਂ ਲੋਕ ਕਹਿੰਦੇ ਆ ਵੀ ਕਿ ਤਾਂ ਇੱਦਾਂ ਦੀ ਕਹਾਣੀ ਹੈ, ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਅਸੀਂ ਮਹਿਸੂਸ ਕਰਦੇ ਹਾਂ, ਉਹ ਜ਼ਬਾਨ ਤੋਂ ਨਹੀਂ ਕਹੀਆਂ ਜਾਂਦੀਆਂ।
ਹਾਂ ਹਾਂ, ਜਾਂ ਤਾਂ ਤੁਹਾਨੂੰ ਮਹਿਸੂਸ ਕਰਵਾਈਆਂ ਜਾ ਸਕਦੇ ਨੇ ਹੈ ਨਾ ਉਹ ਸਕਰੀਨ 'ਤੇ ਜੇ ਅਸੀਂ ਕੋਸ਼ਿਸ਼ ਕੀਤੀ ਹੈ, ਹਾਂ, ਪਰ ਉਹ ਸ਼ਬਦਾਂ 'ਚ ਨਹੀਂ ਆਉਂਦੀਆਂ।
ਹਾਂ, ਸਕਰੀਨ
ਹਾਂ, ਯੈਸ।
ਸਰ, ਇਹਦੇ ਵਿੱਚ ਜਦੋਂ ਤੁਸੀਂ ਰੋਲ ਕਰਦੇ ਸੀਗੇ, ਇਹਦੇ ਵਿੱਚ ਕਈ ਕਿਸ ਤਰ੍ਹਾਂ ਦੀ ਮਤਲਬ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਪਈ, ਜਿਵੇਂ ਕਈ ਕਈ ਘੰਟੇ ਵੀ ਲੱਗਦੇ ਹੋਣਗੇ ਜਾਂ ਜਲਦੀ ਉੱਠਣਾ ਪੈਂਦਾ ਹੋਊਗਾ ਜਾਂ ਕੋਈ ਐਵੇਂ ਦੇ ਕੁਛ ਕੋਈ ਯਾਦਗਾਰੀ ਦੱਸੋ ਕੋਈ।
ਇਸ ਫਿਲਮ ਦਾ ਮੇਕਅਪ ਬਹੁਤ ਜ਼ਿਆਦਾ ਉਹ ਕਰਦਾ ਹੈ ਨਾ, ਦਿਖਦਾ ਸਕਰੀਨ 'ਤੇ, ਹਾਂ ਦਿਖਦਾ ਕਿ ਹਾਂ
ਬਿਨਾਂ ਮੇਕਅਪ ਸਾਦਗੀ।
ਨੋ ਸਾਦਗੀ ਨਹੀਂ, ਐਕਸਟਰਾ ਮੇਕਅਪ ਆ <laughs> ਜੋ ਮੈਂ ਆਪਦੀ ਗੱਲ ਕਰਾਂ।
ਜਿਵੇਂ ਇੱਕ ਤੰਦਰੁਸਤ ਬੰਦੇ ਨੂੰ ਕੋਹੜੀ ਬਣਾਉਣਾ।
ਅਤੇ ਹਾਂ ਹਾਂ, ਮੈਮ ਦਾ ਜੋ ਗੈਟਅਪ ਆ ਉਹਦਾ ਵੀ ਬਹੁਤ ਜ਼ਿਆਦਾ ਦੇਖਿਓ ਤੁਸੀਂ ਪਰਫੈਕਸ਼ਨ ਕਿੰਨੀ ਉਹ ਚੀਜ਼ ਆ ਮੈਮ ਦਾ, ਬਿਲਕੁਲ ਅੱਡ ਉਹ ਦਿਖਦਾ ਹੋਰ ਫਿਲਮਾਂ ਜੋ ਪਹਿਲਾਂ ਦੇ ਵਰਕ ਨੇ। ਸੋ ਉਹ ਚੀਜ਼ਾਂ ਕਰਕੇ ਜੋ ਐਕਸਟਰਾ ਟਾਈਮ ਲੱਗਦਾ ਸੀ, ਬੰਬੇ ਦੀ ਟੀਮ ਸੀ ਬਹੁਤ ਪਰਫੈਕਟ ਨੇ ਆਪਦੇ ਕੰਮ 'ਚ ਉਹ, ਸੋ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕਰਦੇ। ਸਾਨੂੰ 3 ਘੰਟੇ ਲੱਗਦੇ ਮੇਕਅਪ ਨੂੰ ਜੇ ਮੇਕਅਪ ਦੀ ਗੱਲ ਕਰੀਏ।
ਇੱਕ ਸੀਨ ਵਾਸਤੇ।
ਹਾਂ, ਮਤਲਬ ਜੇ ਮਾਰਨਿੰਗ ਆਪਾਂ ਕਰਦੇ ਹਾਂ, ਮਤਲਬ ਸੀਨ ਸਟਾਰਟ ਕਰਨ ਤੋਂ ਪਹਿਲਾਂ। ਸੋ ਹੋਰ ਚੀਜ਼ਾਂ ਵੀ ਹੈਗੀਆਂ, ਜਿਵੇਂ ਉਹ ਰੇਹੜੀ 'ਤੇ ਸਾਰਾ ਟਰੈਵਲ ਆ ਅਤੇ ਉੱਥੇ ਬੈਠੇ ਰਹਿਣਾ, ਉਸ ਚੀਜ਼ ਦੀ ਵੀ ਆਪਦੇ ਆਪ 'ਚ ਪ੍ਰੈਕਟਿਸ ਸੀ, ਉਹਦੇ ਲਈ ਵੀ ਬਹੁਤ ਹੋਮਵਰਕ ਸੀ। ਯੈਸ।
ਹੁਣ ਅੱਗੇ ਤੁਸੀਂ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਇੱਕ ਵਾਰੀ ਦਰਸ਼ਕਾਂ ਨੂੰ ਅਪੀਲ ਕਰ ਦਿਓ ਆਪਣੇ ਵੱਲੋਂ ਫਿਲਮ ਦੇ ਸੰਬੰਧ।
ਮੇਰੇ ਵੱਲੋਂ ਤਾਂ ਇਹੀ ਹੈ ਕਿ ਇਹੋ ਜਿਹੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਨੇ। ਪੇਰੈਂਟਸ ਦਾ ਇੱਦਾਂ ਰਹਿੰਦਾ ਹੁੰਦਾ ਕਿ ਹਾਂ ਚੰਗੀਆਂ ਫਿਲਮਾਂ ਨਹੀਂ ਬਣਦੀਆਂ ਅਤੇ ਅਸੀਂ ਕੀ ਦਿਖਾਈਏ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ। ਸੋ ਹੁਣ ਇਹ ਇੱਦਾਂ ਦੀ ਫਿਲਮ ਹੈਗੀ ਜੋ ਬਹੁਤ ਵੱਡਾ ਮੈਸੇਜ ਆ ਤੁਹਾਨੂੰ, ਬਹੁਤ ਵਿਜ਼ੂਅਲ 'ਚ ਤੁਹਾਨੂੰ ਦਿਖੂਗੀ ਕਿ ਹਾਂ ਇੱਕ ਉਹ ਕੁੜੀ ਜਿਹਨੇ ਸਾਰੀਆਂ ਸੁੱਖ ਸਹੂਲਤਾਂ ਛੱਡ ਕੇ ਸਿਰਫ ਰੱਬ ਦੇ ਭਰੋਸੇ 'ਤੇ ਹੈ ਨਾ ਇੱਕ ਐਡੀ ਜਰਨੀ ਕੀਤੀ। ਹਾਂ, ਉਹ ਚੀਜ਼ ਨੂੰ ਦਿਖਾਉਣ ਲਈ ਪੇਰੈਂਟਸ ਨੂੰ ਮੈਨੂੰ ਲੱਗਦਾ ਚਾਹੀਦਾ ਕਿ ਹਾਂ, ਉਹ ਬੱਚਿਆਂ ਨੂੰ ਦਿਖਾਉਣ, ਫੈਮਿਲੀ ਫਿਲਮਾਂ ਹਰ ਇੱਕ ਨੂੰ ਜਾਣਾ ਚਾਹੀਦਾ। ਕਿਉਂ ਮੈਮ?
ਬਿਲਕੁਲ।
ਜੀ।
30 ਅਗਸਤ ਨੂੰ ਆ ਰਹੀ ਹੈ ਫਿਲਮ ਸਾਡੀ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਿਵੇਂ ਟੀਜ਼ਰ ਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ, ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ, ਇਹਦੇ ਗੀਤ ਬਹੁਤ ਪਿਆਰੇ ਆ ਔਰ ਨਗਰੀ ਨਗਰੀ ਗੀਤ ਚੱਲ ਰਿਹਾ, ਮੈਨੂੰ ਲੱਗਦਾ ਹਰ ਬੰਦੇ ਦੀ ਜ਼ੁਬਾਨ ਤੇ ਹੋਣਾ ਚਾਹੀਦਾ ਤੇ ਗੀਤ ਦੇਖ ਕੇ ਬਹੁਤ ਮਨ ਨੂੰ ਖਿੱਚ ਪੈਂਦੀ ਹੈ। ਤੇ ਅੱਗੇ ਸਜ਼ਾ, ਕਿ ਜੋ ਸਜ਼ਾ ਸਾਨੂੰ ਮਿਲ ਰਹੀ ਹੈ ਉਹਨੂੰ ਕਿਵੇਂ ਐਕਸੈਪਟ ਕੀਤਾ ਹੈ, ਤੇ ਉਹ ਬਸ ਬਹੁਤ ਇਮੋਸ਼ਨਲ ਆ ਸੀ ਇਸ ਫਿਲਮ ਨੂੰ ਲੈ ਕੇ। ਤੇ ਹੁਣ ਹੱਥ ਜੋੜ ਕੇ ਹੀ ਬੇਨਤੀ ਹੈ ਆਡੀਅੰਸ ਦੀ ਕਿ ਜਿੰਨਾ ਪਿਆਰ ਤੁਸੀਂ ਟੀਜ਼ਰ ਜਾਂ ਟ੍ਰੇਲਰ ਨੂੰ ਦਿੱਤਾ, ਤੇ ਆਓ ਆਪਾਂ 30 ਤਰੀਕ ਨੂੰ ਆਪਣੇ ਨੇੜੇ ਦੇ ਸਿਨੇਮੇ ਘਰਾਂ ਦੇ ਵਿੱਚ ਜਾ ਕੇ ਆਪਣੀਆਂ ਫੈਮਿਲੀਜ਼ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਕਈ ਵਾਰੀ ਅਸੀਂ ਹੋਰ ਤਰੀਕੇ ਦਾ ਇੰਜੋਏ ਕਰਦੇ ਹਾਂ ਤੇ ਮੈਨੂੰ ਐਂ ਲੱਗਦਾ ਕਿ ਆਪ ਨਾਲ ਲੈ ਕੇ ਜਾਓ ਇਹ ਫਿਲਮ ਦੇਖਣ। ਸਾਨੂੰ ਪੂਰੀ ਉਮੀਦ ਹੈ ਕਿ ਕੋਈ ਉਦਾਸ ਨਹੀਂ ਹੋਊਗਾ, ਫਿਲਮ ਤੁਹਾਡੇ ਸਾਰਿਆਂ ਤੇ ਖਰਾ ਉਤਰੂਗੀ। Thank you.
ਇਹ ਸਨ pardeep cheema ਜੀ ਔਰ ਗੁਰਪ੍ਰੀਤ ਮੈਡਮ, ਔਰ ਇਹਨਾਂ ਨੇ ਅਪੀਲ ਕੀਤੀ ਹੈ ਕਿ ਜਿਹੜੀ ਇਹ ਫਿਲਮ ਹੈ ਬਹੁਤ ਵਧੀਆ ਹੋਏਗੀ ਔਰ ਤੁਸੀਂ ਪਰਿਵਾਰ ਸਮੇਤ ਇਸ ਨੂੰ ਵੇਖਣ ਲਈ ਜ਼ਰੂਰ ਜਾਓ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।